GS Honda ਦੇ ਬਾਹਰ ਅਸੀਂ ਖੜੇ ਹਾਂ ਇਸ ਵੇਲੇ। jalandhar ਸ਼ਹਿਰ ਦੇ ਵਿੱਚ ਨਵਾਂ ਮੋਟਰਸਾਈਕਲ ਲਿੱਤਾ ਜੀ ਸਰਦਾਰ ਜੀ ਹੋਣਾ ਨੇ। ਤਾਂ ਦੇਖੋ ਕਿਸ ਤਰੀਕੇ ਧੋਖਾ ਧੜੀਆਂ ਲੋਕਾਂ ਦੇ ਨਾਲ ਹੋ ਰਹੀਆਂ। ਦਿਨ ਤਿਉਹਾਰ ਦੇ ਦਿਨ ਚੱਲ ਰਹੇ ਆ ਔਰ 3 ਦਿਨ ਪਹਿਲਾਂ ਇਹਨਾਂ ਨੇ ਮੋਟਰਸਾਈਕਲ ਲਿੱਤਾ ਤਾਂ ਜਿਹੜਾ ਖਰਾਬ ਨਿਕਲਿਆ ਮੋਟਰਸਾਈਕਲ। ਹਾਂਜੀ ਸਰ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਕੀ ਹੋਇਆ ਕੀ ਹੈ?
ਸਰ, ਮੋਟਰਸਾਈਕਲ 3 ਦਿਨ ਪਹਿਲਾਂ ਲੈ ਕੇ ਗਏ ਹੈਗੇ ਆ, 67 ਕਿਲੋਮੀਟਰ ਸਿਰਫ ਚੱਲਿਆ ਜੀ।
ਹੂੰ
ਇੰਜਨ ਥੱਲੇ ਸਾਰਾ ਚੇਂਬਰ ਤੇਲ ਲੀਕ ਕਰਦਾ ਹੈਗਾ ਦਾ ਕਿਆ ਕਿ ਰਿਪਲੇਸ ਕਰਨ ਵਾਸਤੇ ਕਹਿੰਦੇ ਹੈਗੇ, ਨਹੀਂ ਕਰਨਾ ਜੀ।
ਹੂੰ ਇਹ ਕਿੰਨੇ ਦਾ ਬਾਈਕ ਲਿਆ ਤੁਸੀਂ ਤੇ ਕਿਸ਼ਤਾਂ 'ਚ ਲਿਆ ਜਾਂ ਕਿੱਦਾਂ ਕੈਸ਼?
ਕਿਸ਼ਤਾਂ ਦੇ ਉੱਪਰ ਲਿਆ ਹੈਗਾ ਕੈਸ਼। ਇਹਨਾਂ ਨੇ 70,000 ਰੁਪਇਆ ਕੈਸ਼ ਬਣਾਇਆ ਹੈਗਾ, ਬਾਕੀ ਉਹਦੇ ਉੱਪਰ ਪਾ ਕੇ 80,000 ਰੁਪਇਆ ਇਹਨਾਂ ਨੇ ਬਣਾਇਆ ਹੈਗਾ ਬਿੱਲ। ਜਿਹੜੀਆਂ ਕਿਸ਼ਤਾਂ ਪਾ ਕੇ ਲੱਖ ਰੁਪਏ 'ਚ ਪਏਗਾ।
ਤੁਹਾਨੂੰ ਕਿੰਨਾਂ ਨੇ ਰੈਫਰੈਂਸ ਦਿੱਤਾ ਸੀ ਇਹਨਾਂ ਦਾ ਕਿ ਇੱਥੋਂ ਆ ਕੇ ਚੀਜ਼ ਲਓ ਜਾਂ ਕਿੱਦਾਂ?
ਸਰ, ਅਸੀਂ ਤਾਂ ਦੇਖਿਆ ਸੀਗਾ ਵੀ ਸੋਹਣੀਆਂ ਚੀਜ਼ਾਂ ਇਹਨਾਂ ਕੋਲ ਮਿਲਦੀਆਂ ਹੈਗੀਆਂ, ਚਲੋ ਇੱਥੋਂ ਆਣ ਕੇ ਲੈ ਲਓ, ਪਰ ਇਹ ਤਾਂ ਬਿਲਕੁਲ ਬੇਕਾਰ ਵੇਚਦੇ ਹੈਗੇ ਆ। ਬਾਈਕ ਦੇ ਵਿੱਚ ਪ੍ਰੋਬਲਮ ਸਰ ਇਹ ਆ ਕਿ ਸਾਰਾ ਚੈਂਬਰ ਦਾ ਥੱਲੇ ਲੀਕ ਕਰਦਾ ਹੈਗਾ ਇੰਜਨ।
ਇਹ ਤੇਲ
ਤੇਲ ਤਾਂ ਸਰ ਮੈਂ ਕੱਲ ਦੇਖਿਆ ਨੂੰ ਕੱਪੜਾ ਮਾਰਨ ਲੱਗਿਆ, ਸਾਫ਼ ਕਰਨ ਲੱਗਿਆ, ਤੇ ਜਦੋਂ ਮੇਰਾ ਹੱਥ ਥੱਲੇ ਲੱਗਿਆ ਤਾਂ ਉਹ ਕਾਲਾ ਹੋ ਗਿਆ।
ਮਤਲਬ ਲੀਕੇਜ ਹੋ ਰਹੀ ਪੈਟਰੋਲ?
ਹੁਣ ਵੀ ਲੀਕੇਜ ਹੋ ਰਹੀ ਹੈ ਜੀ,
ਓਕੇ, ਦੇਖ ਸਕਦੇ ਹੋ ਕਿ ਪੈਟਰੋਲ ਜਿਹੜਾ ਚੋਂਦਾ ਪਿਆ, 3 ਦਿਨ ਹੋਏ ਆ।
ਹੁਣ ਵੀ ਲੀਕ ਕਰਦਾ ਤੇਲ।
ਪਰ ਦੇਖੋ, ਨਵੀਂ ਬਾਈਕ ਦੇ ਵਿੱਚ ਇਦਾਂ ਦਿੱਕਤ ਕਿਉਂ ਆ?
ਪਤਾ ਨਹੀਂ ਹੈ ਸਰ, ਇਹ ਤਾਂ ਹੁਣ ਕੰਪਨੀਆਂ ਨੂੰ ਪਤਾ ਹੋਣਾ ਚਾਹੀਦਾ ਹੈਗਾ ਕੀ ਬਣਾਉਂਦੇ ਹੈਗੇ।
ਕਿੰਨੇ ਸਾਲ ਦੀਆਂ ਕਿਸ਼ਤਾਂ ਦਾ ਕੇਸ ਸੀਗਾ ਤੁਹਾਡਾ?
3 ਸਾਲ ਦੀਆਂ ਕਿਸ਼ਤਾਂ ਦਾ ਕੇਸ ਹੈ ਜੀ।
36 ਮਹੀਨੇ ਤੁਸੀਂ ਕਿਸ਼ਤਾਂ ਤਾਰਨੀਆਂ, 36 ਮਹੀਨੇ ਤੁਸੀਂ ਆਪਣੀ ਪੂੰਜੀ ਪੂੰਜੀ ਜੋੜ ਕੇ ਜਿਹੜੀ ਚੀਜ਼ ਲਿੱਤੀ ਹੈ।
ਬਿਲਕੁਲ 36 ਮਹੀਨੇ ਹੀ ਮਿਲਣਾ ਹੈਗਾ ਜੀ। ਬਿਲਕੁਲ ਬਿਲਕੁਲ ਜੀ।
ਅੱਛਾ, ਉੱਪਰ ਨਹੀਂ, ਉੱਪਰ ਸਰਵਿਸ ਸੈਂਟਰ ਲੈ ਕੇ ਸੀਗੇ।
ਹੁਣ ਕਹਿੰਦੇ ਵੀ ਫਾਈਲ, ਹਾਂਜੀ, ਸਰਵਿਸ ਸੈਂਟਰ ਲੈ ਗਏ, ਉੱਪਰ ਜਾ ਕੇ ਫਾਈਲ ਬਣਾਉਣੀ ਤੁਹਾਡੀ, ਅਸੀਂ ਇਹਨੂੰ ਖੋਲ ਕੇ ਚੈੱਕ ਕਰਦੇ ਹਾਂ।
ਹੂੰ
ਨਵੀਂ ਗੱਡੀ ਨੂੰ ਕੌਣ ਚੈੱਕ ਕਰਾਊਗਾ? 3 ਦਿਨ ਪਹਿਲਾਂ ਲੈ ਕੇ 67 ਕਿਲੋਮੀਟਰ ਚੱਲੀ ਗੱਡੀ ਨੂੰ ਖੋਲੇਗਾ? ਜਦੋਂ 3 ਦਿਨ ਹੋਏ ਚਲਾਉਂਦੇ ਨੂੰ ਤੇਲ, ਜੇ ਮੈਂ ਇਹਨੂੰ 700 ਕਿਲੋਮੀਟਰ ਚਲਾ ਕੇ ਸਰਵਿਸ ਹੋਣੀ ਇਹਦੀ, ਤੇ ਤਦ ਨੂੰ ਇਹਦਾ ਇੰਜਨ ਦਾ ਤੇਲ ਖਤਮ ਹੋ ਗਿਆ ਤੇ ਰਿੰਗ, ਪਿਸਟਨ, ਵਾਲ ਸੀਲਾਂ ਸਾਰੀਆਂ ਉੱਡ ਜਾਣੀਆਂ।
ਕਿਉਂਕਿ ਬੰਦਾ ਨਵੀਂ ਚੀਜ਼ ਤਾਂ ਤਾਂ ਹੀ ਲੈਂਦਾ ਨਾ ਕਿ ਦਿੱਕਤ ਨਾ ਆਵੇ ਕੱਲ ਨੂੰ, 2-4 ਸਾਲ 5 ਸਾਲ ਖਰਾਬ ਨਾ ਹੋਵੇ ਜੀ।
ਮਜ਼ਾ ਹੀ ਨਹੀਂ ਆਉਂਦਾ ਜੀ। ਘੱਟ ਤੋਂ ਘੱਟ ਤਾਂ 5 ਸਾਲ ਬੰਦਾ ਆਰਾਮ ਨਾਲ ਚਲਾਵੇ।
ਹੂੰ
15 ਸਾਲ ਦੀ ਲਾਈਫ ਹੈ ਇਹਦੀ, 15 ਸਾਲ ਦੀ ਲਾਈਫ ਦਿੰਦੇ ਆ ਨਾ ਆਰਸੀ ਦੀ, ਤੇ ਇਹ ਤਿੰਨਾਂ ਦਿਨਾਂ ਦੇ ਬਾਅਦ ਤੇਲ ਲੀਕ ਕਰਦਾ ਪਿਆ ਹੈਗਾ।
ਹੂੰ ਇਹਦੀ ਜਿਹੜੀ insurance ਵਗੈਰਾ ਵੀ ਹੋਈ ਸੀਗੀ ਬਾਈਕ ਦੀ?
insurance ਵਗੈਰਾ ਇਹਨਾਂ ਕੋਲ ਹੀ ਹੈ, ਸਾਰੇ ਪੇਪਰ ਇਹਨਾਂ ਕੋਲ ਹੀ ਹੈ।
ਹਾਲੇ ਕੁਛ ਨਹੀਂ, ਸਿਰਫ ਹਾਲੇ ਆਪਣਾ ਪੇਪਰ ਇਹਨਾਂ ਨੇ ਦਿੱਤੇ ਆ, ਸਿਰਫ ਇਹਨਾਂ ਨੇ ਆਪਣਾ ਸੇਲ ਲੈਟਰ ਦਿੱਤਾ ਬਸ ਕੱਲਾ।
ਸੇਲ ਲੈਟਰ ਦਿੱਤਾ ਹੈਗਾ ਇਹਨਾਂ ਨੂੰ।
ਹੂੰ।